ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhhistory ਵਿੱਚ। ਸੋ ਦੋਸਤੋ, ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਕਰਨੀ ਹੈ ਦਾਂਬਾਵਾਲ ਮਾਸਟਰ ਸੁਖਵਿੰਦਰ ਸਿੰਘ ਹੋਰਾਂ ਬਾਰੇ। ਸੋ ਵੀਡੀਓ ਅੱਜ ਦੀ ਮਿੱਤਰੋ ਬਹੁਤ ਦਿਲਚਸਪ ਹੋਣ ਵਾਲੀ ਹੈ, ਇਹਨੂੰ ਸਾਰੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਹਿੰਦੇ ਵੀ ਕੌਮੀ ਆਜ਼ਾਦੀ ਦੀ ਜੰਗ ਵਿੱਚ ਮਰ ਮਿਟੇ ਪਤੰਗਿਆਂ ਦੀ ਲੜੀ ਵਿੱਚ ਮਾਸਟਰ ਸੁਖਵਿੰਦਰ ਸਿੰਘ ਦਾ ਨਾਂ ਵੀ ਮੁੱਢਲੀਆਂ ਸਫਾਂ ਵਿੱਚ ਆਉਂਦਾ ਹੈ। 1978 ਦੇ ਖੂਨੀ ਸਾਕੇ ਪਿੱਛੋਂ ਪਿੰਡਾਂ ਅੰਦਰੋਂ ਸਿੱਖ ਗੱਭਰੂਆਂ ਨੂੰ ਜਥੇਬੰਦ ਕਰਨ ਵਿੱਚ ਉਹਨਾਂ ਨੇ ਕਹਿੰਦੇ ਵੀ ਵਿਸ਼ੇਸ਼ ਰੋਲ ਨਿਭਾਇਆ ਸੀ। ਸਰਦਾਰ ਬਖਸ਼ੀਸ਼ ਸਿੰਘ ਦੇ ਘਰ ਮਾਤਾ ਜਗੀਰ ਕੌਰ ਦੀ ਕੁੱਖੋਂ ਆਪ ਦਾ ਜਨਮ 8 ਅਪ੍ਰੈਲ 1955 ਨੂੰ ਹੋਇਆ। 6 ਭੈਣ ਭਰਾਵਾਂ ਵਿੱਚ ਆਪ ਤੀਜੇ ਨੰਬਰ ਤੇ ਸਨ। 1978 ਦੀ ਵਿਸਾਖੀ ਦੇ ਸਾਕੇ ਸਮੇਂ ਮਾਸਟਰ ਸੁਖਵਿੰਦਰ ਸਿੰਘ ਜੀ ਕਾਦੀਆਂ ਵਿਖੇ ਕਹਿੰਦੇ ਵੀ ਪ੍ਰਾਈਵੇਟ ਟੀਚਰ ਦੀ ਨੌਕਰੀ ਕਰ ਰਹੇ ਸਨ ਤੇ ਉਹਨਾਂ ਦੀ ਉਮਰ 23 ਸਾਲ ਦੀ ਸੀ ਉਦੋਂ। ਆਪ ਨੇ ਸਿੱਖ ਨੌਜਵਾਨਾਂ ਨੂੰ ਜਥੇਬੰਦ ਕਰਕੇ ਯੂਥ ਵਿੰਗ ਕਾਇਮ ਕੀਤੇ ਅਤੇ ਧਰਮ ਯੁੱਧ ਦੀ ਤਿਆਰੀ ਆਰੰਭ ਕਰ ਦਿੱਤੀ। ਜਦੋਂ ਧਰਮ ਯੁੱਧ ਮੋਰਚਾ ਆਰੰਭ ਹੋਇਆ ਤਾਂ ਆਪ ਗ੍ਰਿਫਤਾਰੀਆਂ ਲਈ ਜਥੇ ਲੈ ਕੇ ਜਾਂਦੇ ਰਹੇ, ਪਰ ਸਰਕਾਰ ਦੇ ਹੈਂਕੜ ਭਰੇ ਵਤੀਰੇ ਅਤੇ ਨਿੱਤ ਦਿਨ ਦੀਆਂ ਜ਼ਿਆਦਤੀਆਂ ਕਾਰਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਇਸ ਧਰਮ ਯੁੱਧ ਵਿੱਚ ਹਥਿਆਰਬੰਦ ਲੜਾਈ ਲੜਨ ਲਈ ਮਜਬੂਰ ਹੋਣਾ ਪਿਆ। ਕਹਿੰਦੇ ਸਰਕਾਰ ਨੇ ਪੂਰੇ ਪੰਜਾਬ ਵਿੱਚ ਕਰਫਿਊ ਲਾ ਕੇ ਸ੍ਰੀ darbarsahib ਤੇ ਹਮਲਾ ਕਰ ਦਿੱਤਾ। ਇਹ ਵਹਿਸ਼ੀ ਹਮਲੇ ਨੇ ਪੂਰੀ ਸਿੱਖ ਕੌਮ ਨੂੰ ਝੰਜੋੜ ਕੇ ਰੱਖ ਦਿੱਤਾ। ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਪਿੱਛੋਂ ਫੌਜ ਨੇ ਪੰਜਾਬ ਦੇ ਪਿੰਡਾਂ ਵੱਲ ਮੂੰਹ ਕੀਤਾ। ਹੁਣ ਫੌਜ ਕੋਲ ਹਰ ਇੱਕ ਪਿੰਡ ਦੇ ਉਹਨਾਂ ਸਿੱਖ ਨੌਜਵਾਨਾਂ ਦੀਆਂ ਲਿਸਟਾਂ ਸਨ ਜਿਹੜੇ ਧਰਮ ਯੁੱਧ ਮੋਰਚੇ ਵਿੱਚ ਕਿਸੇ ਤਰੀਕੇ ਸਰਗਰਮ ਸਨ। ਦਾਂਬਾਵਾਲ ਪਿੰਡ ਦੇ ਮਾਸਟਰ ਸੁਖਵਿੰਦਰ ਸਿੰਘ ਤੇ ਭਾਈ ਗੁਰਨਾਮ ਸਿੰਘ ਭਲਵਾਨ ਦੇ ਨਾਂ ਫੌਜ ਕੋਲ ਸਨ। ਇਹਨਾਂ ਦੋਹਾਂ ਦੇ ਘਰ ਤੇ ਛਾਪੇ ਪਏ। ਭਾਈ ਗੁਰਨਾਮ ਸਿੰਘ ਨੂੰ ਫੌਜ ਨੇ ਗ੍ਰਿਫਤਾਰ ਕਰ ਲਿਆ, ਪਰ ਮਾਸਟਰ ਸੁਖਵਿੰਦਰ ਸਿੰਘ ਨੇ ਗ੍ਰਿਫਤਾਰ ਹੋਣ ਦੀ ਬਜਾਏ ਰੂਪੋਸ਼ ਹੋ ਜਾਣਾ ਬਿਹਤਰ ਸਮਝਿਆ। ਆਪ ਅਗਲੇ ਲੜੇ ਜਾਣ ਵਾਲੇ ਲੰਬੇ ਸੰਘਰਸ਼ ਲਈ ਸਿਖਲਾਈ ਹਾਸਲ ਕਰਨ ਕਿਸੇ ਗੁਪਤ ਥਾਂ ਤੇ ਚਲੇ ਗਏ। ਫੌਜ ਤੇ ਪੁਲਿਸ ਆਪਦੇ ਪਰਿਵਾਰ ਤੋਂ ਪੁੱਛਗਿੱਛ ਕਰਨ ਲੱਗ ਪਈ। ਹੁਣ ਪਰਿਵਾਰ ਦੇ ਸਾਰੇ ਮੈਂਬਰਾਂ ਨੇ ਇੱਕੋ ਹੀ ਜਵਾਬ ਦਿੱਤਾ ਕਿ ਉਹ darbarsahib ਤੇ ਹਮਲੇ ਤੋਂ ਪਹਿਲਾਂ ਕਣਕ ਦੀ ਟਰਾਲੀ ਲੈ ਕੇ darbarsahib ਗਿਆ ਸੀ, ਪਤਾ ਨਹੀਂ ਉੱਥੇ ਕੀ ਬਣਿਆ ਕੀ ਨਹੀਂ। ਉਸ ਤੋਂ ਬਾਅਦ ਉਹ ਵਾਪਸ ਘਰ ਨਹੀਂ ਆਇਆ। ਆਪਦੇ ਸਾਰੇ ਭਰਾਵਾਂ ਤੇ ਤਸ਼ੱਦਦ ਕੀਤਾ ਗਿਆ, ਪਰ ਉਹਨਾਂ ਨੇ ਆਪਣਾ ਬਿਆਨ ਨਾ ਬਦਲਿਆ। ਫਿਰ ਜਦੋਂ ਭਾਈ ਸੁਖਵਿੰਦਰ ਸਿੰਘ ਦੇ ਇਲਾਕੇ ਵਿੱਚ ਪਰਤ ਆਉਣ ਦੀ ਚਰਚਾ ਆਰੰਭ ਹੋਈ ਤਾਂ ਪੁਲਿਸ ਫੋਰਸਾਂ ਆਪਦੀ ਪੈੜ ਲੱਭਣ ਲਈ ਸਰਗਰਮ ਹੋ ਗਈਆਂ। ਇੱਕ ਦਿਨ ਆਪਦੇ ਛੋਟੇ ਭਰਾ ਰਜਿੰਦਰ ਸਿੰਘ ਨੂੰ ਕਿਸੇ ਨੇ ਕਿਹਾ ਕਿ ਤੁਹਾਡੇ ਘਰ ਕੁਝ ਪ੍ਰਾਹੁਣੇ ਆਏ ਹੋਏ ਨੇ। ਰਜਿੰਦਰ ਸਿੰਘ ਜੋ ਕਿ ਕਹਿੰਦੇ ਵੀ ਉਦੋਂ ਬੱਚਾ ਹੀ ਸੀ, ਉਸਨੇ ਜਦੋਂ ਬਾਹਰ ਨਿਕਲ ਕੇ ਵੇਖਿਆ ਤਾਂ 2, 3, 4 ਟੋਲੀਆਂ ਵਿੱਚ ਖਲੋਤੇ ਪ੍ਰਾਹੁਣੇ।
ਉਸ ਨੇ ਬਿਨਾਂ ਵਰਦੀਆਂ ਤੋਂ ਹੀ ਪਛਾਣ ਲਏ। ਸਿਵਲ ਕੱਪੜਿਆਂ ਵਿੱਚ ਇਹਨਾਂ ਪੁਲਿਸ ਵਾਲਿਆਂ ਚੋਂ 2-3 ਆਪਦੇ ਘਰ ਵਿੱਚ ਹੀ ਜਾ ਵੜੇ ਅਤੇ ਮਾਤਾ ਨੂੰ ਆਪਣੀ ਪਛਾਣ ਮਾਸਟਰ ਸੁਖਵਿੰਦਰ ਸਿੰਘ ਦੇ ਸਾਥੀ ਵਜੋਂ ਦੱਸ ਕੇ ਕਹਿਣ ਲੱਗੇ ਕਿ ਮਾਤਾ, ਸੁਣਿਆ ਮਾਸਟਰ ਆ ਗਿਆ, ਉਹਨੂੰ ਕਿਹੋ ਕਿ ਬਹੁਤਾ ਘਰ ਨਾ ਆਇਆ ਕਰੇ, ਪੁਲਿਸ ਦਾ ਡੰਗ ਬੜਾ ਤੇਜ਼ ਹੈ। ਭੋਲੀ ਮਾਤਾ ਉਹਨਾਂ ਦੀਆਂ ਗੱਲਾਂ ਵਿੱਚ ਆ ਹੀ ਗਈ ਸੀ, ਪਰ ਮਾਤਾ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਨਿੱਕਾ ਰਜਿੰਦਰ ਸਿੰਘ ਆ ਪਹੁੰਚਿਆ ਤੇ ਉਹ ਕਾਹਲੀ ਨਾਲ ਬੋਲ ਪਿਆ ਵੀ ਭਾਜੀ, ਸਾਨੂੰ ਨਹੀਂ ਪਤਾ ਵੀ ਉਹ ਕਿੱਥੇ ਹੈ, ਜੇ ਤੁਹਾਨੂੰ ਕੁਝ ਪਤਾ ਹੈ ਤਾਂ ਸਾਨੂੰ ਵੀ ਦੱਸ ਦਿਓ। ਇਹ ਸੁਣ ਕੇ ਮਾਤਾ ਵੀ ਸੰਭਲ ਗਈ। ਉਸ ਨੂੰ ਪਤਾ ਲੱਗ ਗਿਆ ਕਿ ਇਹ ਸਿਵਲ ਕੱਪੜਿਆਂ 'ਚ ਪੁਲਿਸ ਵਾਲੇ ਨੇ। ਪੁਲਿਸ ਵਾਲਿਆਂ ਦੀ ਨਿਗਾਹ 'ਚ ਨਿੱਕੀ ਉਮਰ ਦਾ ਰਜਿੰਦਰ ਰੜਕਿਆ। ਉਹ ਪਿਆਰ ਨਾਲ ਉਸ ਨੂੰ ਕਹਿਣ ਲੱਗੇ ਵੀ ਜੇ ਵੱਡਾ ਭਰਾ ਅਮਰੀਕਾ ਗਿਆ ਹੋਵੇ ਤਾਂ ਟੌਰ ਨਾਲ ਦੱਸੀਦਾ, ਜੇ ਤੇਰਾ ਭਰਾ ਕਿਤੇ ਗਿਆ ਵੀ ਹੈ ਤਾਂ ਕਿਉਂ ਨਹੀਂ ਦੱਸਦਾ ਤੂੰ? ਰਜਿੰਦਰ ਦਾ ਜਵਾਬ ਕਹਿੰਦੇ ਵੀ ਉਹੀ ਸੀ। ਅਖੀਰ ਪੁਲਿਸ ਵਾਲੇ ਅਸਲੀ ਰੂਪ ਵਿੱਚ ਆ ਗਏ ਤੇ ਰਜਿੰਦਰ ਸਿੰਘ ਨੂੰ ਫੜ ਕੇ ਥਾਣੇ ਲਈ ਲੈ ਗਏ। ਉੱਥੇ ਰਜਿੰਦਰ ਤੋਂ ਇੰਸਪੈਕਟਰ ਰਾਮ ਨੇ ਪੁੱਛਗਿੱਛ ਕੀਤੀ। ਨਿੱਕੇ ਰਜਿੰਦਰ ਨੇ ਤਪਾਕ ਨਾਲ ਕਿਹਾ ਵੀ ਇੰਸਪੈਕਟਰ ਸਾਹਿਬ, ਜੇ ਤੁਹਾਡਾ ਪੁੱਤ ਤੁਹਾਨੂੰ ਦੱਸੇ ਬਿਨਾਂ ਕਿਤੇ ਚਲਿਆ ਜਾਵੇ, ਫਿਰ ਤੁਹਾਨੂੰ ਕੋਈ ਪੁੱਛੇ ਕਿ ਦੱਸ ਕਿੱਥੇ ਹੈ, ਜੋ ਤੁਹਾਡਾ ਜਵਾਬ ਹੋਊ ਉਹੀ ਜਵਾਬ ਮੇਰਾ ਹੈ। ਇੰਸਪੈਕਟਰ ਅਨੰਤ ਰਾਮ ਨੇ ਨਿੱਕੇ ਜਿਹੇ ਰਜਿੰਦਰ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਵੇਖਿਆ। ਫਿਰ ਉਹ ਸਿਪਾਹੀਆਂ ਨੂੰ ਕਹਿਣ ਲੱਗਾ ਵੀ ਇਹਨੂੰ ਟਹਿਣੇ ਜਿਹੇ ਨੂੰ ਮਾਸਟਰ ਨੇ ਚੰਗਾ ਪੜ੍ਹਾਇਆ ਲੱਗਦਾ ਹੈ, ਇੰਟਰੋਗੇਟ ਕਰ ਇਹਨੂੰ। ਸਿਪਾਹੀ ਰਜਿੰਦਰ ਤੋਂ ਫੜ ਕੇ ਕਮਰੇ 'ਚ ਲੈ ਗਏ। ਉਹਨਾਂ ਨੇ ਪਰਦੇ ਨਾਲ ਪੁੱਛਿਆ ਵੀ ਕੀ ਕੀਤਾ ਤੂੰ? ਰਜਿੰਦਰ ਨੇ ਸਾਰੀ ਗੱਲ ਦੱਸ ਦਿੱਤੀ। ਇਹ ਸੁਣ ਕੇ ਇੱਕ ਪੱਗ ਵਾਲਾ ਸਿਪਾਹੀ ਕਹਿਣ ਲੱਗਿਆ ਵੀ ਲੈ ਕੁੱਤਾ ਬਾਹਮਣ, ਐਨੀ ਕੁ ਗੱਲ ਤੇ ਇੰਟਰੋਗੇਟ, ਭਰਾ ਤਾਂ ਸਾਡੇ ਵੀ ਰੂਪੋਸ਼ੀ ਐ, ਅਸੀਂ ਕਿਉਂ ਦੱਸੀਏ? ਇਸ ਮਿੱਠੀ ਭਾਸ਼ਾ ਵਿੱਚ ਲੁਕੀ ਚਲਾਕੀ ਨੂੰ ਵੀ ਰਜਿੰਦਰ ਤਾੜ ਗਿਆ। ਉਸਨੇ ਫੱਟ ਜਵਾਬ ਦਿੱਤਾ, ਕਹਿੰਦਾ ਵੀ ਮੈਨੂੰ ਨਹੀਂ ਪਤਾ ਵੀ ਭਰਾ ਹੈ ਕਿੱਥੇ ਹੈ ਤੇ ਮੈਂ ਕੀ ਦੱਸਾਂ ਹੁਣ। ਇਹ ਸੁਣ ਕੇ ਪੁਲਸੀਏ ਅਸਲ ਰੂਪ ਵਿੱਚ ਆ ਗਏ। ਹੁਣ ਉਹ ਪੱਗ ਵਾਲਾ ਮੁਲਾਜ਼ਮ ਛਿੱਤਾ ਜਿਹਾ ਪੈ ਗਿਆ ਤੇ ਕਹਿਣ ਲੱਗਾ ਵੀ ਇਹ ਪੂਰਾ ਚੰਡਿਆ ਹੋਇਆ, ਲੰਬਾ ਪਾਓ ਤਾਂ ਹੀ ਕੋਈ ਦੱਸੂ ਇਹ। ਇੱਥੇ 2 ਘੰਟੇ ਟਾਰਚਰ ਵਿੱਚ ਵੀ ਰਜਿੰਦਰ ਆਪਣੇ ਬਿਆਨ ਤੇ ਕਹਿੰਦੇ ਵੀ ਅੜਿਆ ਰਿਹਾ, ਪਰ ਇਸ ਨਾਲ ਸਾਰੇ ਪਰਿਵਾਰ ਤੇ ਪੁਲਿਸ ਦੇ ਤਸ਼ੱਦਦ ਦਾ ਲੰਬਾ ਦੌਰ ਆਰੰਭ ਹੋ ਗਿਆ। ਆਪ ਦੇ ਭਰਾਵਾਂ ਨੂੰ ਟੌਰਚਰ ਕਰਦਿਆਂ ਕਰਦਿਆਂ ਕਰੰਟ ਲਾਉਣੇ ਤੇ ਕੰਨ ਕੋਲੋਂ ਗੋਲੀਆਂ ਲਗਾਉਣੀਆਂ ਆਮ ਗੱਲ ਹੋ ਗਈ ਸੀ। ਇੱਕ ਵਾਰ ਸਾਰਾ ਪਿੰਡ ਮੈਦਾਨ ਵਿੱਚ ਇਕੱਠਾ ਕਰਕੇ ਪੁੱਛਗਿੱਛ ਅਤੇ ਬੇਇੱਜ਼ਤੀ ਕਰਨੀ ਵੀ ਹੁਣ ਆਮ ਹੋ ਗਿਆ ਸੀ। ਉਧਰੋਂ ਮਾਸਟਰ ਸੁਖਵਿੰਦਰ ਸਿੰਘ ਦੇ ਇਲਾਕੇ ਦੇ ਹੋਰ ਸਿਰਕੱਢ ਗੱਭਰੂਆਂ ਨੇ ਬਟਾਲਾ ਇਲਾਕੇ ਵਿੱਚ ਬੱਬਰ ਖਾਲਸਾ ਨੂੰ ਜਥੇਬੰਦ ਅਤੇ ਕਾਰਜਸ਼ੀਲ ਕਰ ਦਿੱਤਾ। ਮਾਸਟਰ ਸੁਖਵਿੰਦਰ ਸਿੰਘ ਤੋਂ ਇਲਾਵਾ ਬਟਾਲੇ 'ਚ ਭਾਈ ਸੁਖਦੇਵ ਸਿੰਘ ਚੱਬਾ, ਗੁਰਿੰਦਰ ਸਿੰਘ ਗਿੰਦਾ ਭਾਗੋਵਾਲ, ਭਾਈ ਗੁਰਨਾਮ ਸਿੰਘ ਭਲਵਾਨ, ਧਰਮ ਸਿੰਘ ਕਾਸ਼ਤੀਵਾਲ, ਬਲਦੇਵ ਸਿੰਘ ਦੁਰੰਗਾ ਆਦਿ ਉਹ ਸਿੰਘ ਪ੍ਰਮੁੱਖ ਸਨ। ਭਾਈ ਸੁਖਦੇਵ ਸਿੰਘ ਬੱਬਰ ਦਾ ਵੀ ਇਲਾਕੇ 'ਚ ਆਉਣ ਜਾਣ ਸੀਗਾ। ਇੱਕ ਵਾਰ ਆਪ ਦਾ ਕੋਈ ਸਾਥੀ ਆਪਦੇ ਪਿਤਾ ਜੀ ਨੂੰ ਆਪ ਨਾਲ ਮਿਲਾਉਣ ਆਪਦੇ ਕਿਸੇ ਠਾਹਰ ਤੇ ਲੈ ਗਿਆ। ਆਪ ਨੇ ਉਸ ਸਾਥੀ ਦੀ ਕਾਫੀ ਲਾਹ ਕੀਤੀ ਤੇ ਅੱਗੇ ਤੋਂ ਅਜਿਹੀ ਗਲਤੀ ਨਾ ਕਰਨ ਦੀ ਤਕੀਦ ਕੀਤੀ। ਆਪਣੇ ਪਿਤਾ ਜੀ ਨੂੰ ਇਹ ਸਜ਼ਾ ਲਾਈ ਕਿ ਜੇਬ 'ਚ ਜਿੰਨੇ ਪੈਸੇ ਸੀ ਦਸਵੰਧ ਵਜੋਂ ਲੈ ਲਏ। ਮਾਸਟਰ ਸੁਖਵਿੰਦਰ ਸਿੰਘ ਕਹਿੰਦੇ ਵੀ ਜਥੇਬੰਦੀ 'ਚ ਸਭ ਤੋਂ ਵੱਧ ਨਾਮ ਰਤੜੇ ਵਜੋਂ ਜਾਣੇ ਜਾਂਦੇ ਸਨ। ਆਪ ਬਿਨਾਂ ਵਜ੍ਹਾ ਕਿਸੇ ਨੌਜਵਾਨ ਨੂੰ ਘਰ ਛੱਡ ਕੇ ਰੂਪੋਸ਼ ਹੋਣੋਂ ਰੋਕਦੇ ਸਨ ਤੇ ਘਰ ਰਹਿ ਕੇ ਸੇਵਾ ਕਰਨ ਨੂੰ ਤਰਜੀਹ ਦਿੰਦੇ ਸਨ।
ਆਪਣੇ ਪਰਿਵਾਰ ਤੋਂ ਵੀ ਦਸਵੰਧ ਲੈ ਕੇ ਸੰਘਰਸ਼ ਵਿੱਚ ਪਾਉਂਦੇ ਸਨ। ਸਭ ਤੋਂ ਜ਼ਰੂਰੀ ਗੱਲ ਕਿ ਉਹ ਆਪਣਾ ਪਤਾ ਟਿਕਾਣਾ ਆਪਣੇ ਪਰਿਵਾਰ ਨੂੰ ਵੀ ਨਹੀਂ ਸੀ ਦੱਸਦੇ। ਜੇਕਰ ਰਾਤ ਬਰਾਤੇ ਲੰਘਦਿਆਂ ਕੁਝ ਚਿਰ ਲਈ ਘਰ ਆਉਂਦੇ ਤਾਂ ਕਿਸੇ ਪਰਿਵਾਰਕ ਮੈਂਬਰ ਦੇ ਕਿੱਥੇ ਆਏ ਹੋ ਸਵਾਲ ਦਾ ਜਵਾਬ ਦਿੰਦੇ ਹੋਏ ਇੰਨਾ ਹੀ ਕਹਿੰਦੇ, ਬਸ ਇੱਥੋਂ ਹੀ। ਇਸੇ ਤਰ੍ਹਾਂ ਕਿੱਥੇ ਚੱਲੇ ਹੋ ਦਾ ਜਵਾਬ ਵੀ ਇਹੀ ਹੁੰਦਾ ਵੀ ਬਸ ਇੱਥੇ ਹੀ। ਸਾਰੇ ਮੋਢੀ ਸਿੰਘਾਂ ਦੀਆਂ ਮੀਟਿੰਗਾਂ ਵਿੱਚ ਕਹਿੰਦੇ ਵੀ ਇੱਕ ਵਾਰ ਸਾਈਨਾਈਡ ਰੱਖਣ ਜਾਂ ਨਾ ਰੱਖਣ ਦਾ ਪ੍ਰਸ਼ਨ ਗੰਭੀਰ ਰੂਪ ਵਿੱਚ ਉੱਠ ਖਲੋਤਾ। ਮਾਸਟਰ ਸੁਖਵਿੰਦਰ ਸਿੰਘ ਦਾ ਕਹਿਣਾ ਸੀ ਕਿ ਸਾਈਨਾਈਡ ਖਾਣਾ ਆਤਮ ਹੱਤਿਆ ਹੈ ਤੇ ਇਹ ਗੁਰਮਤਿ ਅਸੂਲਾਂ ਦੇ ਉਲਟ ਹੈ। ਬਾਕੀ ਸਿੰਘਾਂ ਦਾ ਪੱਖ ਸੀ ਕਿ ਪੁਲਿਸ ਦਾ ਟਾਰਚਰ ਬਰਦਾਸ਼ਤ ਕਰਨਾ ਬਹੁਤ ਮੁਸ਼ਕਲ ਹੈ, ਜਥੇਬੰਦੀ ਦਾ ਨੁਕਸਾਨ ਹੋ ਸਕਦਾ ਹੈ। ਮਾਸਟਰ ਸੁਖਵਿੰਦਰ ਸਿੰਘ ਇਹ ਸੁਣ ਕੇ ਰੋਹ ਵਿੱਚ ਆ ਗਏ, ਕਿੰਨਾ ਕੁ ਟੌਰਚਰ ਕਰਦੀ ਹੈ ਪੁਲਿਸ। ਇਹ ਕਹਿ ਕੇ ਮਾਸਟਰ ਸੁਖਵਿੰਦਰ ਸਿੰਘ ਨੇ ਇੱਕ ਮੋਮਬੱਤੀ ਬਾਲੀ ਤੇ ਆਪਣਾ ਸੱਜਾ ਹੱਥ ਉਸ ਦੀ ਲਾਟ ਤੇ ਰੱਖ ਦਿੱਤਾ। ਸਾਰੇ ਸਿੰਘ ਇੱਕ ਦੂਜੇ ਵੱਲ ਵੇਖਣ ਲੱਗ ਪਏ। ਹੱਥ ਪੂਰਾ ਲਾਲ ਹੋ ਗਿਆ, ਪਰ ਮਾਸਟਰ ਸੁਖਵਿੰਦਰ ਸਿੰਘ ਨੇ ਨਾ ਸੀ ਕੀਤੀ ਤੇ ਨਾ ਹੀ ਹੱਥ ਪਿੱਛੇ ਕੀਤਾ। ਅਖੀਰ ਵਿੱਚ ਇੱਕ ਸਿੰਘ ਨੇ ਉੱਠ ਕੇ ਮੋਮਬੱਤੀ ਚੁੱਕ ਲਈ। ਅਖੀਰ ਸਾਈਨਾਈਡ ਨਾ ਰੱਖਣ ਦਾ ਫੈਸਲਾ ਪ੍ਰਮਾਣਿਤ ਹੋ ਗਿਆ। ਇਹ ਫੈਸਲਾ ਕਹਿੰਦੇ ਵੀ ਮਗਰੋਂ ਜਾ ਕੇ ਜਦੋਂ ਭਾਈ ਬਲਦੇਵ ਸਿੰਘ ਦੌਰਾ ਗਲਾ ਨੇ ਤਸ਼ੱਦਦ ਨਾ ਸਹਾਰਦੇ ਹੋਏ ਜਥੇਬੰਦੀ ਦਾ ਕਾਫੀ ਸਮਾਨ ਤੇ ਪੈਸਾ ਪੁਲਿਸ ਨੂੰ ਫੜਵਾ ਦਿੱਤਾ, ਉਦੋਂ ਬਦਲਿਆ ਗਿਆ ਸੀ। ਸੁਖਵਿੰਦਰ ਸਿੰਘ ਵਰਕਰਾਂ ਵਿੱਚ ਅੰਨ੍ਹੇਵਾਹ ਹਥਿਆਰ ਵੰਡਣ ਦੇ ਹੱਕ ਵਿੱਚ ਵੀ ਨਹੀਂ ਸਨ। ਜੇ ਕਿਤੇ ਕੋਈ ਕੰਮ ਕਰਨਾ ਹੁੰਦਾ ਤਾਂ ਵਰਕਰਾਂ ਨੂੰ ਲੋੜੀਂਦੇ ਹਥਿਆਰ ਦਿੰਦੇ, ਕੰਮ ਹੋ ਜਾਣ ਤੋਂ ਬਾਅਦ ਹਥਿਆਰ ਵਾਪਸ ਲੈ ਕੇ ਰੱਖ ਲੈਂਦੇ। ਇੱਕ ਵਰਕਰ ਨੇ ਇੱਕ ਪਤਵੰਤੇ ਗੁਰਮੁਖ ਸੱਜਣ ਕੋਲ ਰੋਣਾ ਰੋਇਆ, ਕਹਿੰਦਾ ਵੀ ਭਾਈ ਸਾਹਿਬ, ਮੈਨੂੰ ਕਈ ਬਾਣੀਆਂ ਵੀ ਕੰਠ ਨੇ, ਨਾਮ ਦਾ ਅਭਿਆਸ ਵੀ ਕਰਦਾ, ਜੇ ਜਥੇਬੰਦੀ ਨੂੰ ਮੇਰੇ ਤੇ ਯਕੀਨ ਨਹੀਂ ਆਇਆ ਤੇ ਫਿਰ ਕਿਹਦੇ ਤੇ ਹੈ? ਉਹ ਪਤਵੰਤਾ ਸੱਜਣ ਉਸ ਸਿੰਘ ਨੂੰ ਨਾਲ ਲੈ ਕੇ ਉਹਦੀ ਸਿਫਾਰਿਸ਼ ਕਰਨ ਲਈ ਸੁਖਵਿੰਦਰ ਸਿੰਘ ਕੋਲ ਆਇਆ। ਸਰਸਰੀ ਗੱਲਬਾਤ ਤੋਂ ਬਾਅਦ ਉਸਨੇ ਉਸ ਸਿੰਘ ਵੱਲ ਇਸ਼ਾਰਾ ਕਰਕੇ ਪੁੱਛਿਆ ਵੀ ਮਾਸਟਰ ਜੀ, ਕੀ ਗੱਲ, ਇਸ ਸਿੰਘ ਤੇ ਯਕੀਨ ਨਹੀਂ ਹੈਗਾ? ਮਾਸਟਰ ਸੁਖਵਿੰਦਰ ਸਿੰਘ ਨੇ ਹੈਰਾਨੀ ਨਾਲ ਉਸ ਸਿੰਘ ਵੱਲ ਵੇਖਿਆ, ਫਿਰ ਕਹਿਣ ਲੱਗੇ ਵੀ ਯਕੀਨ ਹੈ, ਯਕੀਨ ਕਿਉਂ ਨਹੀਂ ਹੈਗਾ? ਫਿਰ ਕੀ ਗੱਲ, ਇਹ ਚੰਗਾ ਨਹੀਂ ਹੈਗਾ? ਚੰਗਾ ਵੀ ਹੈ, ਮਾਸਟਰ ਜੀ ਨੇ ਜਵਾਬ ਦਿੱਤਾ। ਫਿਰ ਇਹਨੂੰ ਘੱਟੋ ਘੱਟ ਇੱਕ ਪਿਸਟਲ ਤਾਂ ਦੇ ਛੱਡੋ। ਉਹ ਪਤਵੰਤਾ ਅਸਲ ਮੁੱਦੇ ਤੇ ਆਇਆ। ਮਾਸਟਰ ਜੀ ਥੋੜਾ ਹੱਸੇ ਤੇ ਫਿਰ ਗੰਭੀਰ ਹੋ ਕੇ ਕਹਿਣ ਲੱਗੇ ਵੀ ਪਿਸਟਲ ਤਾਂ ਦੇ ਦਿਆਂਗੇ, ਆਪ ਭਾਵੇਂ ਸਾਰੀ ਲੈ ਲਓ, ਪਰ ਬਾਅਦ 'ਚ ਇਹ ਹਥਿਆਰ ਤੰਗ ਕਰਨਗੇ, 24 ਘੰਟੇ ਵਰਕਰਾਂ ਕੋਲ ਰੱਖੇ ਸ਼ਸਤਰ ਬਾਅਦ 'ਚ ਨੁਕਸਾਨ ਕਰਨਗੇ। ਇਸ ਤਰ੍ਹਾਂ ਸਮਝਾ ਕੇ ਆਪ ਨੇ ਉਹਨਾਂ ਦੀ ਤਸੱਲੀ ਕਰਵਾ ਦਿੱਤੀ। ਬਾਅਦ ਵਿੱਚ ਸੰਘਰਸ਼ ਇਸ ਨੀਤੀ ਤੋਂ ਉਖੜ ਗਿਆ, ਪਰ ਮਾਸਟਰ ਸੁਖਵਿੰਦਰ ਸਿੰਘ ਦੇ ਇਹ ਬੋਲ ਅੱਖਰ ਅੱਖਰ ਸੱਚ ਸਿੱਧ ਹੋਏ। ਕਿਸੇ ਕੇਸ ਵਿੱਚ ਹਾਪੜ ਦੀ ਪੁਲਿਸ ਆਪਦੀ ਜਾਇਦਾਦ ਕੁਰਕ ਕਰਨ ਲਈ ਆਈ, ਪਰ ਪੰਜਾਬ ਪੁਲਿਸ ਦੇ ਕੁਝ ਅਫਸਰਾਂ ਨੇ ਆਪਣੀਆਂ ਜਾਨਾਂ ਦੇ ਵਾਸਤੇ ਪਾ ਕੇ ਉਸ ਨੂੰ ਵਾਪਸ ਭੇਜ ਦਿੱਤਾ। ਆਪ ਦੇ ਨਾਮ ਬਾਣੀ ਦੇ ਅਭਿਆਸੀ ਹੋਣ ਕਾਰਨ ਸਿੰਘਾਂ 'ਚ ਪ੍ਰਚਲਿਤ ਸੀ ਕਿ ਆਪ ਨੂੰ ਭਵਿੱਖ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਦਾ ਅਗਾਊਂ ਹੀ ਪਤਾ ਲੱਗ ਜਾਂਦਾ ਹੈ। ਇਸ ਤੱਥ ਦੇ ਪ੍ਰਵਾਨਗੀ ਦੀ ਮੋਹਰ ਲਾਉਂਦੇ ਆਪ ਦੇ ਪਰਿਵਾਰਕ ਮੈਂਬਰ ਦੱਸਦੇ ਨੇ ਕਿ ਆਪ ਜਦੋਂ ਵੀ ਘਰ ਆਉਂਦੇ ਸਨ 15 ਮਿੰਟ ਤੋਂ ਵੱਧ ਨਹੀਂ ਸੀ ਰੁਕਦੇ, ਪਰ ਮਿਤੀ 21 ਮਾਰਚ 1987 ਦੀ ਰਾਤ ਨੂੰ 12 ਵਜੇ ਆਪ ਆਪਣੇ ਘਰ ਆਏ। ਉਦੋਂ ਆਪ ਦੀ ਭੈਣ ਦਾ ਵਿਆਹ ਰੱਖਿਆ ਹੋਇਆ ਸੀ। ਬਿਬੇਕੀ ਸਿੰਘ ਹੋਣ ਕਾਰਨ ਆਪ ਘਰ ਚੋਂ ਪ੍ਰਸ਼ਾਦਾ ਨਹੀਂ ਸੀ ਛਕਦੇ, ਇਸ ਲਈ ਪਰਿਵਾਰ ਆਪ ਨੂੰ ਫਲ ਆਦਿ ਹੀ ਖਵਾਉਂਦਾ ਸੀ।
ਪਰਿਵਾਰ ਨੇ ਫਲ ਵਗੈਰਾ ਛਿੱਲ ਕੇ ਰੱਖੇ, ਪਰ ਆਪ ਗੱਲਾਂ ਕਰਦੇ ਰਹੇ। ਗੱਲਾਂ ਕਰਦਿਆਂ ਹੀ ਅੰਮ੍ਰਿਤ ਵੇਲਾ ਹੋ ਗਿਆ। ਆਪ ਅਚਾਨਕ ਉੱਠੇ ਤੇ ਕਹਿਣ ਲੱਗੇ ਵੀ ਅੱਜ ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ, ਧਿਆਨ ਨਾਲ ਸੁਣਿਓ। ਸਾਰਾ ਪਰਿਵਾਰ ਸਾਹ ਰੋਕ ਕੇ ਸੁਣਨ ਲੱਗ ਪਿਆ। ਆਪ ਗੰਭੀਰ ਹੋ ਕੇ ਕਹਿਣ ਲੱਗੇ ਵੀ ਕੌਮੀ ਸੰਘਰਸ਼ ਬੜਾ ਲੰਬਾ ਹੈ, ਇਹ ਆਪਣੇ ਲਈ ਨਹੀਂ ਪੰਥ ਲਈ ਹੈ। ਇਸ ਸੰਘਰਸ਼ 'ਚ ਸਿੰਘ ਫੜੇ ਵੀ ਜਾਂਦੇ ਨੇ, ਸ਼ਹੀਦ ਵੀ ਹੁੰਦੇ ਨੇ। ਜੇ ਫੜੇ ਗਏ ਤਾਂ ਤੁਸੀਂ ਪਿੱਛੇ ਨਹੀਂ ਆਉਣਾ, ਜੇ ਸ਼ਹੀਦ ਹੋ ਗਏ ਤਾਂ ਰੋਣਾ ਨਹੀਂ ਹੈਗਾ। ਸ਼ਹੀਦ ਹੋਣ ਪਿੱਛੋਂ ਕੌਮ ਮਾਣ ਸਤਿਕਾਰ ਦਿੰਦੀ ਹੈ, ਕੋਈ ਪੈਸਾ ਨਹੀਂ ਲੈਣਾ ਕਿਸੇ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਉਣ ਤੋਂ ਬਾਅਦ ਕਹਿੰਦੇ ਵੀ ਆਪ ਇੱਕਦਮ ਤੁਰ ਪਏ ਤੇ ਘਰੋਂ ਬਾਹਰ ਹੋ ਗਏ। ਪਰਿਵਾਰ ਦੇ ਸਾਰੇ ਮੈਂਬਰ ਪੱਥਰ ਦੇ ਬੁੱਤ ਬਣੇ ਉੱਥੇ ਹੀ ਖਲੋਤੇ ਰਹਿ ਗਏ। ਸਾਰਾ ਹੀ ਟੱਬਰ ਭਾਈ ਸਾਹਿਬ ਦੇ ਕਹੇ ਇਹਨਾਂ ਸ਼ਬਦਾਂ ਦੇ ਗੁੱਝੇ ਭੇਦ ਦੀਆਂ ਪਰਤਾਂ ਖੋਲ੍ਹਣ ਵਿੱਚ ਰੁੱਝ ਗਿਆ। ਠੀਕ ਇਸ ਤੋਂ 2 ਦਿਨ ਬਾਅਦ ਪਰਿਵਾਰ ਨੂੰ ਖਬਰ ਮਿਲੀ ਕਿ ਮਾਸਟਰ ਸੁਖਵਿੰਦਰ ਸਿੰਘ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਸੁਲਤਾਨਵਿੰਡ ਪਿੰਡ 'ਚੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਰਿਵਾਰ ਨੇ ਮਾਸਟਰ ਸੁਖਵਿੰਦਰ ਸਿੰਘ ਦੀ ਆਖਰੀ ਹਦਾਇਤ ਨੂੰ ਭੁੱਲ ਕੇ ਆਪਦੇ ਪਿੱਛੇ ਪੈਰਵੀ ਆਰੰਭ ਕਰ ਦਿੱਤੀ। ਕਈ ਅਫਸਰਾਂ ਤੱਕ ਪਹੁੰਚ ਕੀਤੀ ਗਈ, ਪਰ ਸੁਖਵਿੰਦਰ ਸਿੰਘ ਨੂੰ ਵੱਖ-ਵੱਖ ਥਾਵਾਂ ਤੇ ਰੱਖ ਕੇ ਬੇਤਹਾਸ਼ਾ ਤਸੀਹੇ ਦਿੱਤੇ ਜਾ ਰਹੇ ਸਨ। ਕਾਦੀਆਂ ਦੇ ਥਾਣੇ ਦੇ ਅੰਦਰੋਂ ਪਰਿਵਾਰ ਨੂੰ ਇਹ ਵੀ ਪਤਾ ਲੱਗਾ ਕਿ ਆਪ ਦੀਆਂ ਲੱਤਾਂ ਨਕਾਰਾ ਹੋ ਗਈਆਂ ਨੇ, ਪਰ ਫੇਰ ਵੀ ਨਾਮ ਬਾਣੀ ਵਿੱਚ ਜੁੜੇ ਹੋਏ ਹਨ। ਭਾਈ ਸਾਹਿਬ ਦਾ ਪਤਾ ਲਾਉਣ ਲਈ ਪਰਿਵਾਰ ਨੇ ਇੱਕ ਖੇਡ ਹੋਰ ਖੇਡੀ। ਡੀਆਈਜੀ ਵਿਰਕ ਨੂੰ ਉਸ ਦੇ ਕਿਸੇ ਜਾਣਕਾਰ ਦੇ ਰਾਹੀਂ ਮਿਲ ਕੇ ਕਿਹਾ ਕਿ ਸਾਡਾ ਲੜਕਾ ਸੁਖਵਿੰਦਰ ਸਿੰਘ ਪਿੰਡ ਦਾਂਬਾਵਾਲ ਕਿਸੇ ਘਰ ਦੇ ਕੰਮ ਸ਼ਹਿਰ ਗਿਆ ਸੀ, ਪੁਲਿਸ ਨੇ ਚੁੱਕ ਲਿਆ, ਉਹਦੀ ਬੰਦ ਖਲਾਸੀ ਕਰਾਉਣੀ ਹੈ। ਡੀਆਈਜੀ ਵਿਰਕ ਨੇ ਬੰਦ ਖਲਾਸੀ ਕਰਾਉਣ ਦਾ ਭਰੋਸਾ ਦਿੱਤਾ। ਅਗਲੇ ਦਿਨ ਜਦੋਂ ਪਰਿਵਾਰ ਡੀਆਈਜੀ ਵਿਰਕ ਨੂੰ ਮਿਲਿਆ ਤਾਂ ਉਸ ਨੇ ਸਾਰੇ ਪਰਿਵਾਰ ਦੀ ਕਾਫੀ ਲਾਭਾ ਕੀਤੀ। ਉਸ ਨੇ ਕਿਹਾ ਵੀ ਤੁਸੀਂ ਮੈਨੂੰ ਮਰਵਾ ਦੇਣ ਲੱਗੇ ਸੀ, ਤੁਹਾਡਾ ਮੁੰਡਾ ਬੱਬਰ ਖਾਲਸਾ ਦੀ 9 ਮੈਂਬਰੀ ਕਮੇਟੀ ਦਾ ਮੋਢੀ ਮੈਂਬਰ ਹੈ। ਹੁਣ ਪਰਿਵਾਰ ਨੂੰ ਯਕੀਨ ਹੋਇਆ ਕਿ ਆਪ ਅਜੇ ਪੁਲਿਸ ਹਿਰਾਸਤ ਵਿੱਚ ਹੀ ਨੇ। ਇਸ ਤੋਂ ਛੇਤੀ ਹੀ ਬਾਅਦ ਸੁਖਵਿੰਦਰ ਸਿੰਘ ਨੂੰ ਫੋਰਸਾਂ ਕਾਦੀਆਂ ਤੋਂ ਕਿਤੇ ਹੋਰ ਲੈ ਗਈਆਂ। ਉਸ ਪਿੱਛੋਂ ਆਪ ਦੀ ਕੋਈ ਉੱਗ ਸੁੱਘ ਨਹੀਂ ਨਿਕਲੀ। ਪਰਿਵਾਰ ਨੂੰ ਬਾਅਦ ਵਿੱਚ ਪਤਾ ਲੱਗਾ ਕਿ ਪੁਲਿਸ ਦੇ ਵਹਿਸ਼ੀ ਤਸ਼ੱਦਦ ਦੇ ਬਾਵਜੂਦ ਨਾਮ ਬਾਣੀ ਵਿੱਚ ਜੁੜੇ ਮਾਸਟਰ ਸੁਖਵਿੰਦਰ ਸਿੰਘ ਨੇ ਉਹਨਾਂ ਨੂੰ ਆਪਣੇ ਨਾਂ ਤੇ ਰੁਤਬੇ ਬਾਰੇ ਕੁਝ ਨਹੀਂ ਦੱਸਿਆ। ਪਿੱਛੇ ਪੈਰਵੀ ਕਰਦਿਆਂ ਪਰਿਵਾਰ ਅਤੇ ਹੋਰ ਸਾਥੀਆਂ ਨੇ ਹੀ ਉਹਨਾਂ ਦੀ ਪਛਾਣ ਸਪਸ਼ਟ ਕਰ ਦਿੱਤੀ ਸੀ। ਇਸ ਤੋਂ ਬਾਅਦ ਪਰਿਵਾਰ ਨੂੰ ਸੁਖਵਿੰਦਰ ਸਿੰਘ ਦੀ ਆਖਰੀ ਹਦਾਇਤ ਦੇ ਗੁੱਝੇ ਭੇਤਾਂ ਦੀ ਸਮਝ ਆਈ ਤੇ ਉਹਨਾਂ ਦੀ ਪਾਲਣਾ ਨਾ ਕਰਨ ਦਾ ਪਛਤਾਵਾ ਵੀ ਹੋਇਆ। ਸੋ ਦੋਸਤੋ, ਐਡੇ ਐਡੇ ਸੂਰਮੇ, ਐਡੇ ਐਡੇ ਸ਼ਹੀਦ, ਐਡੇ ਐਡੇ ਯੋਧੇ ਵੀ ਸਾਡੀ ਕੌਮ ਵਿੱਚ ਪੈਦਾ ਹੋ ਕੇ ਚਲੇ ਗਏ, ਜਿਨ੍ਹਾਂ ਬਾਰੇ ਸਾਨੂੰ ਬਿਲਕੁਲ ਹੀ ਨਹੀਂ ਪਤਾ, ਨਾ ਹੀ ਅਸੀਂ ਆਪਣੇ ਬੱਚਿਆਂ ਨੂੰ ਕਦੇ ਦੱਸਿਆ। ਸੋ ਐਸੇ ਤਰ੍ਹਾਂ ਦੇ ਯੋਧੇ ਬਾਰੇ ਅਗਲੀ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਸਤਿ ਸ੍ਰੀ ਅਕਾਲ।